ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਇੱਕ ਵੱਖਰੀ ਤੇ ਸਟਾਈਲਿਸ਼ ਚੀਜ਼ ਲੈ ਕੇ ਆਇਆ ਹਾਂ, ਜਿਸ ਦਾ ਨਾਮ ਹੈ Bean Bag. ਇਹ Bean Bag ਇੱਕ DIY cover ਹੁੰਦਾ ਹੈ, ਜਿਸ ਦੇ ਵਿੱਚ ਇੱਕ ਅਲੱਗ ਤੋਂ ਬੀਨਸ ਆਉਂਦੇ ਹਨ। ਤੇ ਆਓ ਇਸ ਨੂੰ ਹੁਣ ਓਪਨ ਕਰਕੇ ਦੇਖਦੇ ਹਾਂ। ਇਹ Bean Bag ਮੈਂ ਫਲਿੱਪਕਾਰਟ ਤੋਂ ਮੰਗਵਾਇਆ ਹੈ ਤੇ ਆਓ ਹੁਣ ਇਹਨੂੰ ਓਪਨ ਕਰਕੇ ਦੇਖਦੇ ਹਾਂ। ਇਹ ਬਲੈਕ ਤੇ ਔਰੇਂਜ ਕਲਰ ਇੱਕ ਰਾਇਲ ਲੁੱਕ ਦੇਵੇਗਾ, ਤੁਹਾਡੇ ਕਮਰੇ ਨੂੰ ਇੱਕ ਰਾਇਲ ਲੁੱਕ ਦੇਵੇਗਾ। ਇਹ Bean Bag ਮੈਂ ਔਰੇਂਜ ਤੇ ਬਲੈਕ ਕਲਰ ਦੇ ਵਿੱਚ ਮੰਗਵਾਇਆ ਹੈ, ਕਿਉਂਕਿ ਮੇਰੀ ਵਾਇਲ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਵੀ ਔਰੇਂਜ ਤੇ ਬਲੈਕ ਡਿਜ਼ਾਈਨ ਦੇ ਨਾਲ ਹੀ ਤਿਆਰ ਕੀਤੀਆਂ ਗਈਆਂ ਨੇ। ਇਸ ਦੇ ਨਾਲ ਇੱਕ ਪਿੱਲੋ ਵੀ ਆਉਂਦਾ ਹੈ। ਇਹ ਤਾਂ ਹੈ ਤੁਹਾਡਾ Bean Bag Cover. ਤੇ ਆਓ ਹੁਣ ਇਸ ਵਿੱਚ ਫਿਲ ਕਰਨ ਵਾਲੇ ਬੀਨ ਬਾਰੇ ਗੱਲ ਕਰਦੇ ਹਾਂ। ਇਹ ਮੈਂ ਕੁਝ ਬੈਗ ਦੇ ਵਿੱਚੋਂ ਕੱਢ ਕੇ ਰੱਖ ਲਏ ਸੀ, ਕਿਉਂਕਿ ਜਦੋਂ ਵੀ ਕੋਈ ਹਵਾ ਚੱਲਦੀ ਹੈ ਤਾਂ ਇਹ ਬਹੁਤ ਛੇਤੀ ਉੱਡ ਜਾਂਦੇ ਹਨ। ਇਸ ਨੂੰ ਭਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਕਮਰੇ ਦਾ ਫੈਨ ਜ਼ਰੂਰ ਆਫ ਕਰ ਲੈਣਾ ਹੈ ਤੇ ਇੱਕ ਬੰਦ ਕਮਰੇ ਦੇ ਵਿੱਚ ਹੀ ਇਸ ਨੂੰ ਭਰਨਾ ਹੈ। ਇਹ ਇਸ ਤਰ੍ਹਾਂ ਦੇ ਦਿਖਾਈ ਦਿੰਦੇ ਹਨ ਬੀਨਸ। ਇਹ ਬਲੈਕ ਤੇ orange bag bean bag cover, ਜੋ ਕਿ ਤੁਹਾਡੇ ਕਮਰੇ ਦੀ ਲੁੱਕ ਨੂੰ ਚੇਂਜ ਹੀ ਕਰ ਦੇਵੇਗਾ। ਤੇ ਇਸ ਦੀ ਕੀਮਤ ਵੀ ਜ਼ਬਰਦਸਤ ਹੈ, ਜਿਸ ਨੂੰ ਮੈਂ ਫਲਿੱਪਕਾਰਟ ਦੇ ਵਿੱਚ ਸਿਰਫ ਇਹ ਕਵਰ ਲਗਭਗ 865 ਰੁਪਏ ਦਾ ਮੰਗਵਾਇਆ ਹੈ। ਤੇ ਇਸ ਦੇ ਵਿੱਚ ਇਸ ਨੂੰ ਫਿਲ ਕਰਨ ਦੀ ਕਪੈਸਿਟੀ ਜੋ ਹੈ ਉਹ 3 ਕਿਲੋ ਬੀਨ ਦੀ ਹੈ, ਪਰ ਮੈਂ ਮਤਲਬ 2-2 ਕਿਲੋ ਦੇ ਦੋ ਬੈਗ ਮੰਗਾਏ ਹਨ। ਇਸ ਦੀ ਕੀਮਤ ਲਗਭਗ 800 ਰੁਪਏ ਪੈ ਗਈ ਹੈ ਦੋਨਾਂ ਬੈਗ ਦੀ ਮਿਲਾ ਕੇ। ਤੇ ਇਸ ਨੂੰ ਫਿਲ ਕਰਨ ਦੀ ਕਪੈਸਿਟੀ ਜੋ ਹੈ 3 ਕਿਲੋ ਬੀਨਸ ਦੀ ਹੈ, ਤੇ ਜਿਸ ਦੇ ਲਈ ਮੈਂ ਮਤਲਬ ਅਲੱਗ ਤੋਂ ਬੀਨਸ ਮੰਗਾਏ ਹਨ। ਇਹ ਵੀ ਇੱਕ ਥੈਲੇ ਵਾਈਟ ਕਲਰ ਦੇ ਬੈਗ ਦੇ ਵਿੱਚ ਆਉਂਦੇ ਹਨ ਤੇ ਇਸ ਦੀ ਲਗਭਗ 400 ਰੁਪਏ ਦੇ 2 ਕਿਲੋ ਆਸ-ਪਾਸ ਪੈ ਜਾਂਦਾ ਹੈ। ਤੇ ਆਓ ਹੁਣ ਇਸ ਨੂੰ ਆਪਾਂ ਫਿਲ ਕਰਦੇ ਹਾਂ। ਇਸ ਕਵਰ ਦੇ ਉੱਪਰ ਇੱਕ ਜਿੱਪ ਦਿੱਤੀ ਗਈ ਹੈ, ਇਸ ਨੂੰ ਓਪਨ ਕਰਨ ਤੇ ਇਹ ਓਪਨ ਹੋ ਜਾਵੇਗੀ। ਤੇ ਇਸ ਨੂੰ ਓਪਨ ਕਰਨ ਤੋਂ ਬਾਅਦ ਇਸ ਦੇ ਵਿੱਚ ਹੁਣ ਆਪਾਂ ਬੀਨਸ ਪਾਵਾਂਗੇ। ਤੇ ਬੀਨਸ ਪਾਉਣ ਤੋਂ ਪਹਿਲਾਂ ਤੁਸੀਂ ਆਪਣੇ ਕਮਰੇ ਦੇ ਫੈਨ ਨੂੰ ਬੰਦ ਕਰ ਲੈਣਾ ਹੈ ਤੇ ਇੱਕ ਨੀਚੇ ਇੱਕ ਚਾਦਰ ਜ਼ਰੂਰ ਵਿਛਾ ਲੈਣੀ ਹੈ, ਜਿਸ ਕਾਰਨ ਤੁਹਾਡੇ ਬੀਨਸ ਨੂੰ ਇਕੱਠਾ ਕਰਨਾ ਸੌਖਾ ਹੋ ਜਾਵੇਗਾ।
ਲੋ ਜੀ, ਕੁਝ ਸਟਰਗਲ ਤੋਂ ਬਾਅਦ ਹੁਣ ਬਣ ਗਿਆ ਮੇਰਾ VIP Bean Bag। ਆਓ ਹੁਣ ਇਸ ਤੇ ਬੈਠ ਕੇ ਦੇਖਦੇ ਹਾਂ। ਇਸ ਉੱਤੇ ਬੈਠ ਕੇ ਬਹੁਤ ਹੀ ਕੰਫਰਟੇਬਲ ਫੀਲ ਹੁੰਦਾ ਹੈ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਅਸੀਂ ਕਿਸੇ ਕਲਾਊਡ ਤੇ ਬੈਠੇ ਹਾਂ। ਇਸ ਉੱਤੇ ਬੈਠ ਕੇ ਤੁਸੀਂ Netflix enjoy ਕਰ ਸਕਦੇ ਹੋ, ਜਾਂ ਕੋਈ ਗੇਮ ਖੇਲ ਸਕਦੇ ਹੋ, ਜਾਂ ਗੱਪਸ਼ਪ ਕਰ ਸਕਦੇ ਹੋ, ਜਾਂ ਫਿਰ ਸਟੱਡੀ ਵੀ ਕਰ ਸਕਦੇ ਹੋ ਤੇ ਇਸ ਨੂੰ ਸੌਣ ਲਈ ਵੀ ਵਰਤ ਸਕਦੇ ਹੋ। ਇਹ ਬਹੁਤ ਹੀ ਯੂਜ਼ਫੁਲ ਹੈ ਤੇ ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਨਾ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਤੁਸੀਂ ਵੀ ਦੱਸਣਾ ਕਿ ਤੁਹਾਨੂੰ ਇਹ Bean Bag ਕਿਸ ਤਰ੍ਹਾਂ ਲੱਗਿਆ ਤੇ ਇਸ ਤਰ੍ਹਾਂ ਦੀ ਵੀਡੀਓ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।
A few moments later.
ਮੋਰਨੀ ਕੋ ਮੋਰ ਲੈ ਗਏ, ਬਾਕੀ ਜੋ ਬਚਾ ਥਾ ਕਾਲੇ ਚੋਰ ਲੈ ਗਏ। ਉਈ ਨਾਨੀ ਤੇਰੀ ਮੋਰਨੀ ਕੋ ਮੋਰ ਲੈ ਗਏ। ਊ ਰੂ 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 ਨਾ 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 ਨਾ, ਨਾਨੀ ਤੇਰੀ ਮੋਰਨੀ ਕੋ ਮੋਰ ਲੈ ਗਏ।